ਸਤਿ ਸ੍ਰੀ ਅਕਾਲ ਵੀ ਸਾਰੇ ਕਿਸਾਨ ਵੀਰੋ। ਤੇ ਅੱਜ ਦਾ ਜਿਹੜਾ ਆਪਣਾ ਪੋਡਕਾਸਟ ਹੈ ਨਾ, ਇਹ ਬਹੁਤ ਅਹਿਮ ਆ ਕਿ ਇਹਦੇ ਤੇ ਆਪਾਂ ਉਹ ਗੱਲਾਂ ਕਰਨੀਆਂ, ਕਿਉਂਕਿ ਆਪਾਂ ਖੇਤਾਂ ਨਾਲ ਜੁੜੇ, ਮਿੱਟੀ ਨਾਲ ਜੁੜੇ ਉਹ ਲੋਕ ਆਂਗੇ ਜਿਹੜੇ ਆਪਾਂ ਦਿਲ ਦੀਆਂ ਗੱਲਾਂ ਯਾਰ ਸਰਕਾਰ ਤਾਂ ਆਪਣੀ ਸੁਣਦੀ। ਦੇਖੋ, ਮੈਂ ਤੁਹਾਨੂੰ ਸੁਣਾ ਦਿੰਦਾ, ਤੁਸੀਂ ਮੈਨੂੰ ਸੁਣਾ ਦਿੰਦੇ ਹੋ, ਆਪਾਂ ਉਹੀ ਗੱਲਾਂ ਕਰਨੀਆਂ ਨੇ ਅੱਜ। ਤੇ ਇਹਦੇ ਵਿੱਚੋਂ ਇੱਕ ਦਿਲ ਦੀ ਗੱਲ ਇਹ ਹੈਗੀ ਵੀ ਜਿਹਤੋਂ ਆਪਣੀ ਸਾਰੀ ਕਿਸਾਨੀ ਦੁਖੀ ਆ, ਉਹ ਕੀ ਹੈਗਾ? ਉਹ ਆ ਨੈਨੋ ਯੂਰੀਆ। ਉਹ ਗੱਡੇ ਨਾਲ ਕੱਟਾ ਬੰਨਿਆ ਪਿਆ ਭਰਾਵੋ, ਉਹਦੇ ਖਿਲਾਫ ਲੜਨ ਦੀ ਲੋੜ ਆ। ਤੇ ਆਪਣੀਆਂ ਜਥੇਬੰਦੀਆਂ ਵੀ ਲੜ ਰਹੀਆਂ ਨੇ, ਕਿਸਾਨ ਜਥੇਬੰਦੀਆਂ ਲੜ ਰਹੀਆਂ ਨੇ ਇਹਦੇ ਦੇ ਖਿਲਾਫ। ਪਰ ਕਰੀਏ ਕੀ, ਮਸਲੇ ਬਾਹਲੇ ਆ, ਕਿਹਨੂੰ ਛੱਡੀਏ? ਇੱਕ ਨਿਬੜਦਾ ਨਹੀਂ, ਦੂਜਾ ਆ ਜਾਂਦਾ। ਉਹ ਜਿਵੇਂ ਹੁਣ ਤਾਂ ਖੈਰ ਖੇਡਣੋਂ ਹਟ ਗਏ, ਪਹਿਲਾਂ ਇੱਕ ਖੇਡ ਖੇਡਦੇ ਹੁੰਦੇ ਸੀ ਅਸੀਂ ਨਿੱਕੇ ਜਿਹੇ ਹੁੰਦੇ, ਉਦੋਂ ਜੋ ਖੇਡ ਖੇਡਦੇ ਸੀ ਉਹ ਖੇਡ ਕਿਹੜੀ ਸੀ? ਭੰਡਾ ਭੰਡਾਰੀਆ ਕਿਤਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਉਹ ਮੰਨ ਕੇ ਚੱਲ ਇੱਕ ਮਸਲੇ ਦੇ ਨੇੜੇ ਜਾਂਦੇ ਆ, ਲਿਆ ਕੇ ਦੂਜਾ ਮਸਲਾ ਉੱਤੇ ਰੱਖ ਲੈਂਦੇ ਆ। ਉਹ ਬੱਚੇ ਅੱਗੇ ਖੇਡ ਖੇਡਦੇ, ਭੰਡਾ ਭੰਡਾਰੀਆ ਕਿਤਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਇਹ ਭਰਾਵੋ ਭੰਡਾ ਭੰਡਾਰੀਆ ਵਾਲੀ ਮੁੱਠੀ ਆ ਜਿਹੜੀ, ਇਹ ਤੁਹਾਡੇ ਤੇ ਟਿਕੀ ਰਹਿਣੀ ਆ। ਹੁਣ ਜਿਹੜਾ ਨੈਨੋ ਯੂਰੀਆ, ਇਹਦਾ ਆਨੇ ਦਾ ਫਾਇਦਾ ਨਹੀਂ, ਅਸੀਂ ਨਹੀਂ ਕਹਿੰਦੇ ਕਿ ਆਨੇ ਦਾ ਫਾਇਦਾ ਨਹੀਂ। ਇਹ ਕੌਣ ਕਹਿੰਦੀ ਆ? ਇਹਨਾਂ ਦੀ ਖੇਤੀਬਾੜੀ ਦੀ ਯੂਨੀਵਰਸਿਟੀ ਲੁਧਿਆਣਾ PAU, ਉਹ ਕਹਿੰਦੀ ਆ ਵੀ ਨੈਨੋ ਯੂਰੀਆ ਰਿਕਮੈਂਡ ਨਹੀਂ ਕਰਦੀ ਉਹ। ਫੇਰ ਭਾਈ ਜੇ ਉਹ ਰਿਕਮੈਂਡ ਨਹੀਂ, ਫਿਰ ਦੁਕਾਨਾਂ ਤੇ ਤੇ ਸੁਸਾਇਟੀਆਂ ਤੇ ਕਿਉਂ ਵਿਕ ਰਿਹਾ? ਸਰਕਾਰ ਵੱਡੀਆਂ, ਕੰਪਨੀਆਂ ਵੱਡੀਆਂ ਨੇ। ਇਹ ਜਦੋਂ ਸਵਾਲ ਕਰਦੇ ਆਂਗੇ ਫੇਰ ਮਿਰਚਾਂ ਲੱਗਦੀਆਂ ਨੇ ਅਫਸਰਸ਼ਾਹੀ ਨੂੰ ਵੀ ਤੇ ਸਰਕਾਰ ਨੂੰ ਵੀ। ਉਹ ਹੁਣ ਦੋ ਗੱਟਾਂ ਮਗਰ ਇੱਕ ਉਹ ਦੇ ਦਿੰਦਾ ਬੋਤਲ ਜੀ, ਜਿਵੇਂ ਗਲੂਕੋਸ ਵਾਲੀ ਹੁੰਦੀ ਹੈਗੀ। ਵੀ ਦੱਸੋ ਅਗਲੇ ਨੇ ਯਾਰ ਕੀ ਕਰਾਉਣੀ ਆ? ਕਿਸਾਨ ਤਾਂ ਪਹਿਲੇ ਹੀ ਮਾਰਚ ਹੈਗਾ, ਤੁਸੀਂ ਨਾਲ ਹੋਰ ਬੰਨੀ ਜਾਂਦੇ ਹੋਗੇ। ਉਹ ਮਸਲਾ ਕੀ ਹੈਗਾ? ਕਿਸੇ ਨਾ ਕਿਸੇ ਲੋਟ ਉਹ ਦਾਬੂ ਹੀ ਰੱਖਣਾ ਯਾਰ, ਉਹਨੂੰ ਧੌਣ ਤਾਂ ਚੱਕਣੀ ਨਹੀਂ, ਕੰਨੇ ਤੇ ਭਾਰ ਉਨਾ ਹੀ ਰੱਖਣਾਗਾ ਵੀ ਇਹਦਾ ਕੰਨਾ ਕੱਚਾ ਨਾ ਹੋ ਜਾਵੇ, ਪੱਕਾ ਹੀ ਰਹੇ। ਜਿਵੇਂ ਆਪਾਂ ਗੱਡੀ ਜੋੜਦੇ ਹੁੰਦੇ ਆ ਬਲਦ, ਮਾੜਾ ਜਿਹਾ ਆਪਾਂ ਕਹਿੰਦੇ ਨੇ ਦਾਬ ਰੱਖੇ, ਥੋੜਾ ਤੰਗ ਕਰਦਾ। ਜੇ ਕੰਨੇ ਤੇ ਮਾੜਾ ਜਿਹਾ ਭਾਰ ਰਿਹਾ ਨਾ, ਦਾਬੂ ਰਹੂਗਾ, ਕੁਛ ਨਹੀਂ ਹੁੰਦਾ, ਫਿਰ ਇਹਨੇ ਤੰਗ ਨਹੀਂ ਕਰਨਾ, ਇਹ ਦੜੱਤਾ ਮਾਰੂ ਇਹ। ਉਸ ਗੱਲ ਵਾਂਗੂ ਭਾਈ ਕਿਸਾਨ ਨੂੰ ਇਹਨਾਂ ਨੇ ਦਾਬੂ ਰੱਖਣਾਗਾ। ਇਸ ਕਰਕੇ ਜਿਹੜਾ ਨੈਨੋ ਯੂਰੀਆ ਗਾ, ਸਰਕਾਰ ਦਾ ਆਪਣਾ ਜਿਹੜਾ ਠੰਡਾ ਸਿਆਸਤਦਾਨ ਕਹਿਣੇ ਹੈਗੇ ਖੁੱਡੀਆਂ ਸਾਹਿਬ, ਗੁਰਮੀਤ ਸਿੰਘ ਖੁੱਡੀਆਂ, ਕੋਈ ਉਹ ਨਹੀਂ ਗੱਲ ਕਰ ਰਹੇ, ਖੇਤੀਬਾੜੀ ਮੰਤਰੀ ਹੈਗੇ।
ਵੀ ਆਹ ਭਾਈ ਸਾਡੇ ਕਿਸਾਨਾਂ ਨਾਲ ਤੁਸੀਂ ਕੀ ਕਰ ਰਹੇ ਹੋਗੇ? ਨਾ, ਚੁੱਪ ਆ ਗਏ। ਚੱਲ ਹੁਣ ਆਪਾਂ ਦੁਕਾਨਦਾਰਾਂ ਨੂੰ ਤਾਂ ਕਹਿ ਦਿੰਦੇ ਆ ਭਾਈ ਉਹਨਾਂ ਨੇ ਤਾਂ ਬਿਜ਼ਨਸ ਕਰਨਾ, ਉਹਨਾਂ ਦਾ ਆਪਦਾ ਬਿਜ਼ਨਸ ਵਧਾਉਣਾ, ਉਹਨਾਂ ਨੇ 4 ਰੁਪਏ ਕਮਾਉਣੇ ਆ, ਉਹਦਾ ਆਪਣੇ ਆਪਾਂ ਨੂੰ ਦੇਣਗੇ ਭਾਈ ਇਹ ਨੈਨੋ ਯੂਰੀਆ, ਨਾਲ ਡੀਏਪੀ ਵੀ ਦਿੰਦੇ ਆ, ਉਹ ਵੀ ਨੈਨੋ ਦੇਣ ਲੱਗ ਗਏ। ਹਲਕੇ ਜਿਹੜਾ ਡੀਏਪੀ ਆ ਉਹ ਉੱਤੇ ਛਿੜਕੇ ਦਾ, ਕੋਈ ਵੀ ਪੁੱਛ ਲਓ, ਉੱਤੇ ਛਿੜਕਿਆ ਉਹ ਕੰਮ ਨਹੀਂ ਕਰਦਾ, ਉਹ ਧਰਤੀ ਦੇ ਵਿੱਚ ਰਲਿਆ ਕੰਮ ਕਰਦਾ, ਕਿਉਂਕਿ ਉਹਦੀ ਬੁਨਿਆਦ ਬਹੁਤ ਲੰਮੀ ਹੈਗੀ, ਉਹ ਸਲੋ ਕੰਮ ਕਰਦਾ ਹੈਗਾ, ਸਲੋ ਕੁਆਲਿਟੀ ਦੀ ਉਹ ਖਾਦ ਆ ਗਈ। ਉਹ ਮੰਨ ਕੇ ਚੱਲ ਵੀ ਧੀਰੇ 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 ਕਹਿ ਦਿੰਦੇ ਆਪਾਂ, ਹੌਲੀ ਹੌਲੀ ਕੰਮ ਕਰਦਾ ਹੈਗਾ। ਇਸ ਕਰਕੇ ਉਹ ਵੀ ਬੋਤਲ 'ਚ ਬੰਦ ਕਰਤਾ, ਯੂਰੀਆ ਵੀ ਬੰਦ ਕਰਤਾ। ਉਹ ਨਾਲ ਦਿੰਦੇ ਆ ਦੋ ਕੱਟਿਆਂ ਨਾਲ ਇੱਕ ਉਹ ਦੇ ਦਿੰਦੇ ਹੈਗੇ। ਉਹ ਮੇਰੇ ਵਰਗੇ ਦਾ ਖੇਤ ਪਏ ਦਾ, ਉਹ ਟਾਣ ਜਿਹੜੀ ਇੱਕ ਆਪਾਂ ਵਾਰੀ ਜੀ ਨਹੀਂ ਰੱਖ ਲੈਂਦੇ ਕੋਠੇ ਦੇ ਵਿੱਚ, ਮੋਟਰ ਵਾਲੇ ਦੇ ਵਿੱਚ, ਉਹ ਉੱਥੇ ਪਿਆ ਹੀ ਖਰਾਬ ਹੋ ਜਾਂਦਾ ਗਾ, ਉਹਨੂੰ ਕੋਈ ਵੀ ਨਹੀਂ ਛਿੜਕਦਾ ਗਾ। ਉਹ 250-300 ਦਾ ਮੇਰੇ ਖਿਆਲ 'ਚ ਉਹ ਬਾਕੀ ਦੇ ਲੱਗਦਾ ਲਾਉਂਦੇ ਆ। ਉਹਦੇ ਵਿੱਚ ਵੀ ਦੋ ਤਰ੍ਹਾਂ ਦਾ ਗਾ, ਇੱਕ ਵੱਧ ਪਰਸੈਂਟ ਵਾਲਾ, ਇੱਕ ਘੱਟ ਪਰਸੈਂਟ ਵਾਲਾ ਗਾ। ਉਹ ਕਿਸਾਨ ਨੂੰ ਐਂ ਨਹੀਂ ਪਤਾ ਵੀ ਸਾਨੂੰ ਦੇਈ ਕਿਹੜਾ ਜਾਂਦੇ ਇੰਨੇ ਪੈਸਿਆਂ 'ਚ। ਬੇਸ਼ੱਕ ਉਹਨੇ ਨਹੀਂ ਛਿੜਕਣਾ, ਉਹ ਇੱਕ ਤਰ੍ਹਾਂ ਦੀ ਹੋਰ ਹੀ ਆ, ਲੁੱਟ ਹੀ ਆ, ਉਹ ਵੀ ਬੋਤਲਾਂ ਭਰ ਭਰ ਉਹ ਦੇਈ ਜਾਂਦੇ ਹੈਗੇ, ਕਿਉਂਕਿ ਦੁਕਾਨਦਾਰ ਨੂੰ ਤਾਂ ਐਂ ਕਹਿਣਾ ਵੀ ਯਾਰ ਸਾਨੂੰ ਕੰਪਨੀ ਦਿੰਦੇ ਆ। ਮਸਲਾ ਇਹ ਆ, ਦੁਕਾਨਦਾਰਾਂ ਨੂੰ ਤਾਂ ਅਸੀਂ ਕਹਿਣਾ ਵੀ ਉਹਨਾਂ ਨੇ ਤਾਂ ਭਾਈ ਆਪਦਾ ਵਪਾਰ ਕਰਨਾ, ਵਪਾਰੀ ਬੰਦੇ ਉਹਨਾਂ ਨੇ ਤਾਂ ਵੇਚਣੀ ਆ ਭਾਈ, ਨਾ ਲਓ ਤੁਸੀਂ। ਮਸਲਾ ਕੀ ਹੈਗਾ ਵੀ ਸੁਸਾਇਟੀਆਂ ਦੇ ਵਿੱਚ ਇਹ ਜਿਹੜਾ ਨੈਨੋ ਯੂਰੀਆ, ਨੈਨੋ ਡੀਏਪੀ ਆ, ਇਹ ਕਿਉਂ ਆਉਂਦਾ ਜਦੋਂ ਸਰਕਾਰ ਅਲਾਊਡ ਨਹੀਂ ਕਰਦੀ, ਉਹਨਾਂ ਦੀ ਉੱਥੋਂ ਦੀ ਯੂਨੀਵਰਸਿਟੀ ਅਲਾਊਡ ਨਹੀਂ ਕਰਦੀ ਗੀ, ਇਹ ਕਿਉਂ ਆਉਂਦਾ? ਇਸ ਕਰਕੇ ਕਿ ਸਾਡਾ ਏਕਾ ਘੱਟ ਆ ਤਾਂ ਨਹੀਂ ਆਉਂਦਾ, ਏਕਾ ਹੈਗਾ। ਇਸ ਕਰਕੇ ਕਿ ਸਾਨੂੰ ਸਮਝ ਨਹੀਂ ਤਾਂ ਸਾਨੂੰ ਦਿੰਦੇ ਆ, ਸਮਝ ਹੈਗੀ ਆ। ਅਸਲ ਵਿੱਚ ਕੀ ਆ ਨਾ, ਇੱਥੇ ਸਾਡਾ ਭਾਈਚਾਰੇ ਨਾਲ ਟਕਰਾਅ ਹੁੰਦਾ। ਭਾਈਚਾਰਾ ਕਿਹੜਾ ਗਾ? ਦੁਕਾਨਦਾਰ। ਜੇ ਅਸੀਂ ਦੁਕਾਨਦਾਰ ਨਾਲ ਲੜਦੇ ਆ, ਉਹ ਕਿਹੜਾ ਮੈਂ ਕਿਹੜਾ ਘਰੇ ਬਣਾਉਣਾ ਬਾਈ ਯਾਰ, ਮੈਨੂੰ ਪਿੱਛੇ ਤੋਂ ਆਉਂਦਾ। ਸਾਡੀ ਦੁਕਾਨਦਾਰਾਂ ਨਾਲ ਦੋ ਤਿੰਨ ਵਾਰੀ ਗੱਲ ਹੋਈ ਆ ਇਸ ਵਿਸ਼ੇ ਤੇ ਵੀ ਯਾਰ ਕੀ ਕਰੀਏ। ਕਹਿੰਦੇ ਭਰਾਵਾ ਸਾਨੂੰ ਕੰਪਨੀਆਂ ਦਿੰਦੀਆਂ ਨੇ ਵੀ ਤੁਸੀਂ ਆਹ ਵੇਚੋ ਨਾਲ, ਅਸੀਂ ਕੀ ਕਰੀਏ, ਜੇ ਅਸੀਂ ਨਹੀਂ ਲੈਂਦੇ ਸਾਨੂੰ ਆਹ ਨਹੀਂ ਆਉਂਦਾ। ਉਹ ਕਹਿੰਦੇ ਸਾਡੇ ਗੱਡੇ ਨਾਲ ਗੱਟਾ ਬੰਨੀ ਬੈਠੇ ਆ ਕੰਪਨੀ ਵਾਲੇ, ਕਿਸਾਨ ਕਹਿੰਦੇ ਸਾਡੇ ਗੱਡੇ ਨਾਲ ਕੱਟਾ ਬੰਨੀ ਬੈਠੇ ਹੈਗੇ। ਇਹ ਭਾਈ ਗੱਡੇ ਨਾਲ ਕੱਟਾ ਹਰੇਕ ਹੀ ਬੰਨੀ ਬੈਠਾ। ਇਹ ਖੋਲਣਾ ਕਿਵੇਂ ਆ ਹੁਣ ਜਿਹੜਾ ਸਰਕਾਰ ਬੰਨੀ ਬੈਠੀ ਆ ਗੱਡੇ ਨਾਲ ਕੱਟਾ, ਜਾਂ ਕੰਪਨੀ ਵਾਲੇ ਵੱਡੇ ਹੋ ਗਏ ਭਾਈ ਸਰਕਾਰ ਨਾਲੋਂ? ਉਹ ਤੁਸੀਂ ਸਮਝੋ ਕਿਸਾਨ ਵੀਰੋ, ਉਹ ਤੁਹਾਨੂੰ ਏਕੇ ਦੀ ਲੋੜ ਆ ਗਈ ਤੇ ਆਪਾਂ ਏਕਾ ਕਰੀਏ। ਘੱਟੋ ਘੱਟ ਯਾਰ ਸੁਸਾਇਟੀਆਂ ਦੇ ਵਿੱਚ ਜੇ ਸਰਕਾਰ ਨਹੀਂ ਕਹਿੰਦੀ ਵੀ ਇਹ ਭਾਈ ਕੰਮ ਦਾ ਨਹੀਂ, ਉਹਨਾਂ ਦੇ ਅਧਿਕਾਰੀ ਨਹੀਂ ਕਹਿੰਦੇ ਕੰਮ ਦਾ, ਸੁਸਾਇਟੀਆਂ ਦੇ ਵਿੱਚ ਵੀ ਕਿਉਂ ਆਉਂਦਾਗਾ? ਆਪਾਂ ਦੁਕਾਨਦਾਰ ਨਾਲ ਲੜਨਾ ਮੈਂ ਕਹਿਣਾ ਬਿਲਕੁਲ ਫਜ਼ੂਲ ਆ ਜ਼ਿਮੀਦਾਰ ਦਾ। ਮੈਂ ਨਹੀਂ ਕਹਿੰਦਾ ਵੀ ਉਹ ਲੜੋ ਭਾਈ, ਉਹਦੇ ਦਾ ਵਪਾਰ ਕਰਨਾ ਨਾ ਜਾਓ। ਘੱਟੋ ਘੱਟ ਯਾਰ ਜਿਹੜਾ ਸਰਕਾਰੀ ਅਦਾਰਾ ਗਾ, ਸੁਸਾਇਟੀ ਹੈਗੀ, ਇੱਥੋਂ ਜੋ ਕੇ ਤਾਂ ਆਪਾਂ ਹੋ ਜਾਓ, ਇਕੱਠੇ ਹੋ ਜਾਓ ਯਾਰ, ਇਕੱਠੇ ਹੋ ਕੇ ਇਹਦੇ ਖਿਲਾਫ ਲੜਨ ਦੀ ਲੋੜ ਹੈ। ਇਹਦੇ ਵਿੱਚ ਬਹੁਤ ਵੱਡੀ ਲੁੱਟ ਲੁਕੀ ਵੀ ਹੈਗੀ ਕਿਸਾਨਾਂ ਦੀ। ਇਸ ਕਰਕੇ ਇਹ ਯੂਰੀਆ, ਇਹ ਡੀਏਪੀ, ਇਹਨੂੰ ਭਰਾਵੋ ਜੇ ਇਹਦੇ ਤੇ ਤੁਸੀਂ ਨੱਥ ਪਾਉਣੀ ਆ ਫੇਰ ਹੀ ਨੱਥ ਪਊਗੀ ਜੇ ਆਪਾਂ ਸਰਕਾਰ ਦੇ ਖਿਲਾਫ ਕੋਈ ਰੋਸ ਪ੍ਰਦਰਸ਼ਨ ਕਰਾਂਗੇ ਤੇ ਸੁਸਾਇਟੀਆਂ ਦੇ ਅਧਿਕਾਰੀਆਂ ਨੂੰ ਕੋਈ ਮੰਗ ਪੱਤਰ ਦੇਵਾਂਗੇ, ਤਾਹਾਂ ਤੱਕਰ ਜਾਊਗਾ, ਫੇਰ ਕਿਤੇ ਜਾ ਕੇ ਗੱਲ ਬਣਨੀ ਆ। ਨਹੀਂ ਤੁਹਾਡੇ ਤੇ ਇਹ ਭੰਡਾ ਭੰਡਾਰੀਏ ਵਾਲਾ ਭਾਰ ਆਏ ਨਹੀਂ ਪਤਾਗਾ ਨੈਨੋ ਦੇ ਨਾਲ ਕੋਈ ਤੁਹਾਨੂੰ ਹੋਰ ਵੀ ਮੜ ਦੇਣ, ਉਹ ਵੀ ਤੁਹਾਨੂੰ ਲੈਣਾ ਪਊ ਭਾਈ। ਇਸ ਕਰਕੇ ਕਿਸਾਨ ਵੀਰੋ ਜਾਗਣ ਦੀ ਲੋੜ ਆ। ਅਸੀਂ ਹੋਕਾ ਦਿੱਤਾਗਾ, ਤੁਸੀਂ ਵੀ ਹੋਕਾ ਦਿਓ ਤੇ ਆਪਣੀ ਲੁੱਟ ਨੂੰ ਜਿਹੜੀ ਹੋ ਰਹੀ ਆ ਉਹਨੂੰ ਬਚਾਓ, ਕਿਉਂਕਿ ਜੇ ਨਾ ਬਚਾਇਆ ਤਾਂ ਇਹਦੇ ਨਾਲ ਆਪਾਂ ਨੂੰ ਹੋਰ ਲੁੱਟਿਆ ਜਾਊਗਾ, ਹੋਰ ਬਹੁਤ ਕੁਝ ਮੜਿਆ ਜਾਇਆ ਕਰਨਾਗਾ ਆਉਣ ਵਾਲੇ ਸਮੇਂ ਦੇ ਵਿੱਚ। ਕਿਉਂਕਿ 2025 ਦੇ ਮੇਲੇ ਤੇ ਪੀਏਯੂ ਦੇ ਵਿੱਚ ਉੱਥੋਂ ਦੇ ਅਧਿਕਾਰੀਆਂ ਨੇ ਕਹਿਤਾ ਸੀ ਪੀਏਯੂ ਦੇ ਰਹੇ ਵੀ ਭਾਈ ਜਿਹੜਾ ਨੈਨੋ ਯੂਰੀਆ ਗਾ ਇਹ ਬਿਲਕੁਲ ਵੀ ਆਪਣੀ ਜਿਹੜੀ ਧਰਤੀ ਆ ਗਈ, ਇਹ ਪੰਜਾਬ ਦਾ ਮਿੱਟੀ ਆ ਗਈ, ਉਹਦੇ ਬਿਲਕੁਲ ਵੀ ਇਹ ਉਲਟ ਹੈਗਾ, ਇਹਨੂੰ ਅਸੀਂ ਨਹੀਂ ਵਰਤ ਸਕਦੇ। ਤੇ ਸਰਕਾਰ ਨੇ ਵੀ ਕਹਿਤਾ ਸੀਗਾ ਵੀ ਅਸੀਂ ਇਹਨੂੰ ਮਨਜ਼ੂਰੀ ਨਹੀਂ ਦੇ ਸਕਦੇ। ਪਰ ਇਹ ਗੈਰ ਕਾਨੂੰਨੀ ਸੁਸਾਇਟੀਆਂ ਦੇ ਵਿੱਚ ਤੇ ਦੁਕਾਨਾਂ ਦੇ ਉੱਤੇ ਕਿਉਂ ਆ ਰਿਹਾ ਹੈਗਾ? ਇਹ ਸਾਰੇ ਜਾਣੇ ਤੁਸੀਂ ਸਾਨੂੰ ਕਮੈਂਟ ਕਰੋ ਤੇ ਆਪਣੇ ਇਹ ਵੀਡੀਓ ਨੂੰ ਵੀ ਸ਼ੇਅਰ ਕਰੋ ਤੇ ਜਾਗਣ ਦੀ ਲੋੜ ਆ ਗਈ, ਨਾ ਕਿ ਆਪਾਂ ਲੜਨਾ। ਜੇ ਲੜਨਾ ਤਾਂ ਸਰਕਾਰ ਨਾਲ ਲੜੋ, ਤੇ ਜੇ ਲੜਾਂਗੇ ਤਾਂ ਆਪਾਂ ਇਹਦੇ ਤੋਂ ਜਿਹੜਾ ਆਪਾਂ ਨੂੰ ਮੜਿਆ ਗਿਆਗਾ ਨੈਨੋ ਯੂਰੀਆ, ਉਹ ਤੋਂ ਛੁਟਕਾਰਾ ਪਾਲਾਂਗੇ। ਇੰਨਾ ਕਹਿੰਦਾ ਸਾਰੇ ਵੀਰਾਂ ਧੰਨਵਾਦ। ਜੇ ਚੰਗੀ ਲੱਗੀ ਵੀਡੀਓ ਤਾਂ ਇਹਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।